ਲਾ ਦੇ ਅੱਜ ਤਾਂ।
ਉਹ ਇਧਰ ਆ ਯਾਰ।
ਕਣਕਾਂ ਲਈਆਂ ਵੱਢ ਤੇ ਘਸਾ ਦੇ ਸੀ ਹਨਾ।
ਉਹ ਕੀ ਕਰਦਾ ਓਏ?
ਲਾ ਦੇ ਅੱਜ ਤਾਂ।
ਉਹ ਇਧਰ ਆ ਯਾਰ। ਆ ਕੀ ਕਰਦਾ ਓਏ?
ਉਹ ਕੀ ਹੋ ਗਿਆ ਤੈਨੂੰ, ਕੀ ਗੱਲ ਐ?
ਆ ਕੀ ਕਰਦਾ ਸੀਗਾ?
ਉਹ ਤੇ ਮੈਂ ਅੱਗ ਲਾਉਣਾ ਭਰਾਵਾ, ਮੈਂ ਵਾਹਣ ਵਿਹਲਾ ਤੇ ਤੂੰ ਇਹ ਧੱਕਾ ਕਿਵੇਂ ਮਾਰਿਆ ਕੇ
ਭਰਾਵਾ ਦਿਮਾਗ ਸਹੀ ਹੈ ਤੇਰਾ? ਧੱਕਾ ਮਾਰਨੇ ਪਤੰਦਰਾ, ਸਾਰਾ ਇਹ ਨਾੜ ਖੜਾ, ਤੂੰ ਸਾਰਿਆਂ ਨੂੰ ਮਚਾਵੇਂਗਾ ਤੂੰ।
ਯਾਰ? ਐਵੇਂ ਮਾਚੀ ਜਾਣ ਕੇ ਹੱਥ ਨੂੰ ਹੋਇਆ ਪਿਆ।
ਐਡੀ ਕਾਹਦੀ ਕਾਹਲੀ ਐ ਤੂੰ? ਕਣਕ ਬੀਜਣੀ ਆ ਕਿ ਝੋਨੇ ਵਾਲਿਆਂ ਨੂੰ ਤਾਂ ਚੱਲ ਮੰਨਿਆ, ਸਾਲਾ ਮੂੰਗੀ ਦਾ।
ਇੱਥੇ ਹੁਣ ਕਿਹੜੀ ਆ? ਮੈਂ ਮੂੰਗੀ ਬੀਜਣੀ ਆ ਯਾਰ ਭਰਾਵਾ, ਗਾਲ ਨਾ ਕੱਢੀ ਮੈਂ ਤੂੰ ਤਾਂ
ਆ ਗੱਲ ਸੁਣ ਲੈ, ਮੈਂ ਕਈ ਮਾਰੂੰਗਾ ਤੇਰੇ ਵਰਗੇ ਆ ਬੇਕਾਰ ਬੰਦਿਆਂ ਨੇ ਅੱਗੇ ਕਣਕਾਂ ਮਚਾਈਆਂ, ਮੁੜ ਕੇ ਨਾਲ ਆਏ ਤਾਰਾਂ ਦਾ ਵੀ ਤਾਰਾਂ ਤੋਂ ਸ਼ਾਰਟ ਸਰਕਟ ਹੋਇਆ, ਜਾਂ ਤੇਰੇ ਵਰਗਾ ਬੀੜੀ ਪੀ ਕੇ ਸੜ ਦਿੰਦਾ।
ਯਾਰ। ਹੁਣ ਕਿਹੜੀ ਹੱਥ ਨਾ ਮੈਂ ਬੀੜੀ ਤੇ ਧਾਰ ਨਹੀਂ ਮਾਰਦਾ,
ਧਾਰ ਮਾਰਦਾ ਹੀ ਆ ਕੀ ਕਰੀ ਜਾਂਦਾ ਤੂੰ? ਟਾਂਗਰ ਵੇਖ ਸਾਰੇ ਲੋਕਾਂ ਦਾ, ਹਜੇ ਕਣਕ ਵੀ ਖੜੀ ਆ ਵਿਚਾਰ ਮਾਤੜ ਬੰਦਿਆਂ ਦੀ।
ਹੱਥ ਨੂੰ ਹੋਇਆ ਪਿਆ ਯਾਰ ਬਾਈ। ਹੁਣ ਕੀ ਕੀ ਹੋ ਜਾਊਗਾ? ਹੁਣ ਤਾਂ ਮੈਂ ਲਾਉਂਗਾ,
ਹੁੰਦਾ ਕਿਉਂ ਨਹੀਂ? ਇਹ ਬਰੂਦ ਆ, ਇਹ ਤਾਂ ਐ ਤੈਨੂੰ ਸ਼ਕਾਟ ਇੱਕ ਮਿੰਟ 'ਚ ਪਿੰਡ ਨਾਲ ਲੱਗ ਜੂ, ਨਾਲੇ ਬਾਲਣ ਮਚਾਵੇਂਗਾ, ਨਾਲੇ ਦਰਖਤ ਮਚਾਵੇਂਗਾ ਲੋਕਾਂ ਦੇ।
ਮੈਂ ਰੋਕੂੰਗਾ ਗਾਂ ਯਾਰ।
ਤੇ ਆ ਜਿਹੜੀ ਉਹ ਕਣਕ ਖੜੀ ਆ ਕਿੱਲਾ ਦੋ ਕਿੱਲੇ ਉਹਨਾਂ ਦੀ।
ਮੈਂ ਬਾਈ ਰੋਕ ਕੇ ਘੇਰਾ ਪਹਿਲਾਂ ਲਾਉਂਗਾ, ਤੰਗਲੀ ਲੈ ਕੇ ਖੜੂੰਗਾ, ਐ ਕਿਵੇਂ ਟੱਪ ਜੂਗੀ
ਇਹ ਤੰਗਲੀ ਵਾਲਾ ਇਹ ਝੋਨਾ ਨਹੀਂ ਭਰਾਵਾ, ਕਿੱਥੋਂ ਤੋਂ ਨਵੀਂ ਖੇਤੀ ਕਰਨ ਲੱਗ ਗਏ ਤੁਸੀਂ?
ਯਾਰ? ਮੈਂ ਕਮਾਲ ਆਏ ਤਾਂ ਫਿਰ ਮੈਂ ਬੀਜ ਕਦੇ ਵੇਲੇ ਹੋਊਗੀ ਮੂੰਗੀ।
ਨਾ ਤੇਰਾ ਸਰਦਾ ਨਹੀਂ ਹਜੇ ਮੂੰਗੀ ਬਿਨਾ, ਹਜੇ ਕੋਈ ਲਾਈਟ ਨਹੀਂ ਆਉਂਦੀ, ਲੈਣਾ ਨਹੀਂ ਦੇਣਾ ਨਹੀਂ ਆਉਂਦੀ, ਸਾਰਾ ਇਹ ਟਾਂਗਰ ਪਿਆ ਬਾਅਦ ਚ ਕਰਨੀ।
ਮੈਂ ਤੁਹਾਡੇ ਯਾਰ ਗਾਣੇ ਜਨਰੇਟਰ ਲਿਆਂਦਾ ਅੱਠ ਸੌ ਪਚਵੰਜਾ ਲਿਆਂਦਾ, ਨੌ ਲੱਖ ਰੁਪਈਆ ਲਾਇਆ
ਤੇ ਜਨਰੇਟਰ ਸਾਡੇ ਵੀ ਆ,
ਤੁਹਾਡੇ ਯਾਰ। ਤੁਸੀਂ ਨਹੀਂ ਖੇਤੀ ਕਰਦੇ, ਮੈਂ ਤਾਂ ਗਾਂਹ ਵਧੂ।
ਮੈਂ ਗਾਂ ਵੇਖ ਹੀ ਲਿਆ, ਗਾਂ ਵਧੂ ਤੇਰਾ ਮੈਂ। ਹਜੇ ਮੂੰਗੀ ਤੇਰੇ ਮੂੰਹ ਹੀ ਤੇਰੀ ਸੁੰਡੀ ਖਾ ਜੂਗੀ ਹਜੇ।
ਆ ਵੇਖ ਲਿਆ ਤੂੰ ਬਾਈ, ਮੈਨੂੰ ਨਹੀਂ ਪਤਾ, ਮੈਂ ਤੈਨੂੰ ਦੱਸਤਾ ਕਿ ਤੈਨੂੰ ਕੀ ਪ੍ਰੋਬਲਮ ਆ ਯਾਰ ਬਾਈ।
ਯਾਰ ਭਰਾਵਾ ਸਾਰੀ ਤੂੜੀ ਬਣਾ, ਸਾਡੇ ਪਸ਼ੂ ਭੁੱਖੇ ਮਾਰੇ ਆ, ਫੇਰ ਕੀ ਐਤਕੀ ਤੂੜੀ ਦੋ ਸੌ ਨੂੰ ਆ, ਪਰ ਤੂੜੀ ਤਾਂ ਚਾਹੀਦੀ ਆ ਪਸ਼ੂਆਂ ਨੂੰ।
ਤੂੜੀ ਕੌਣ ਕੋਈ ਨਹੀਂ ਬਣਾਉਂਦਾ, ਤੂੜੀ ਕਿ ਬਣਾਈ ਨਹੀਂ ਤੇ ਦੱਸ ਦੇਣਾ ਕਿ ਵੱਡੀ ਤੂੰ ਬਣਾਉਂਦਾ ਨਹੀਂ।
ਬਣਾਉਂਦੇ ਕਿਉਂ ਨਹੀਂ ਸਾਰੇ? ਲੈ ਤੂੰ ਕਿਉਂ ਬਣਾਈ ਐ ਚ? ਤੂੰ ਕਾਹਤੋਂ ਬਣਾਈ ਐ ਚ?
ਤੇ ਮੈਂ ਤਾਂ ਯਾਰ ਸੀਗੀ ਕਾਲ,
ਮੈਂ ਕੀ ਬਣਾਵਾਂ, ਮਸ਼ੀਨਾਂ ਲੇਟ ਮਿਲੀਆਂ ਸਾਨੂੰ, ਹੁਣ ਕਬੈਣ ਹੋਏ।
ਤੇ ਮੈਨੂੰ ਕਿਵੇਂ ਮਿਲ ਗਈ? ਮੈਨੂੰ ਕਿਵੇਂ ਮਿਲ ਗਈ?
ਤੁਹਾਡਾ ਆਪਦੀ ਮਸ਼ੀਨ ਸੀ ਸਗਿਆਂ ਦੀ, ਲੱਗ ਗਏ ਤੁਹਾਡੇ ਪਹਿਲਾਂ। ਵਾਹਣ ਵਾਧਾ ਤੇਰੇ ਕੋਲੇ ਵੀਹ ਪੱਚੀ ਕਿੱਲੇ, ਅਗਲਾ ਤੜੇ ਤਗੜੇ ਦੇ ਛਿੱਟੇ ਮਾਜਦਾ ਨਹੀਂ, ਤਗੜੇ ਤੇ ਕਬਾਈਨਾਂ ਵਾਲੇ ਵੀ ਤਗੜੇ ਦੇ ਛਿੱਟੇ ਮਾਰਦੇ ਆ।
ਮੱਚਦਾ ਮੱਚਦਾ ਸ਼ਰਮ ਮੱਚਦਾ ਤੇਥੋਂ ਤੇਥੋਂ ਛਿੱਟੇ ਨਹੀਂ ਵਾਹਣ।
ਉਹ ਹੁਣ ਕਿੱਲਾ ਰਹਿ ਗਿਆ ਵਿਚਾਰੇ ਦਾ, ਕੋਈ ਨਹੀਂ ਆਉਂਦੇ, ਹੁਣ ਵੱਢਣਗੇ ਉਹਦੀ।
ਹੁਣ ਯਾਰ ਮੈਂ ਤੇਰੇ ਡੂਢ ਕਿੱਲੀ ਪਿੱਛੇ ਯਾਰ ਮੈਂ ਆਪਦਾ ਵੀਹ ਕਿੱਲੇ ਵਾਹਣ ਖਰਾਬ ਕਰਦਾ ਯਾਰ।
ਵਾਹਣ ਬਈ ਅੱਗ ਨਾਲ ਲਾ, ਮੈਂ ਫੋਨ ਕਰਕੇ ਹੁਣ ਮੈਂ ਪਰਚਾ ਕਰਾਉਂਗਾ ਤੇਰੇ ਤੇ, ਲਾ ਅੱਗ ਤੂੰ, ਮੈਂ ਵੀਡੀਓ ਬਣਾਉਣਾ ਤੇਰੀ, ਲਾ ਤੂੰ। ਸਾਲਿਆ ਤੈਨੂੰ ਮੂੰਗੀ ਦੀ ਪਈ ਆ, ਹਜੇ ਇੱਕ ਫਸਲ ਤੂੰ ਵੇਚੀ ਨੀ ਗੀ, ਮੂੰਗੀ ਬਿਨਾ ਸਰਦਾ ਨਹੀਂ ਤੇਰਾ। ਇੱਥੇ ਸਕਿੰਟ ਚ ਅੱਗ ਜਾਣੀ ਸੀ ਉੱਥੇ, ਪਹਿਲਾਂ ਟਾਂਗਰ ਨਹੀਂ ਦਰਖਤ ਮਚਾਵਾਂਗੇ, ਜੀਵ ਜੰਤੂ ਕਿਸੇ ਦਾ ਜਵਾਕ ਜੱਲਾ ਫਿਰਦਾ ਉਹ ਉੱਥੇ ਸਾਰੇ ਉਹ ਮਚਾਵੇਂਗਾ ਵਿੱਚ। ਆਹ ਟਰੈਕਟਰ ਮਸ਼ੀਨਾਂ ਜੇ ਸਾਰੇ ਦਾ ਇਹ ਬਣਾਈ ਜਾਂਦੇ ਆ। ਕਣਕ ਤਾਂ ਕੱਲ ਵੱਢੀ ਆ, ਇੰਨੀ ਤੈਨੂੰ ਕਾਹਦੀ ਕਾਹਲੀ ਆ?
ਸੱਚੀ ਬਾਈ ਨੁਕਸਾਨ ਹੋ ਜਾਣਾ ਇਹ।
ਨੁਕਸਾਨ ਲਾ ਕੇ ਦੇਖ ਲੈਂਦਾ ਤੈਨੂੰ, ਇਹ ਰੋਕ ਲੈਂਦਾ ਨਾ ਤੇਰੇ ਨਾਲ ਬੰਦਾ ਕਮਾਉਂਦਾ ਕੋਈ, ਨਾ ਤੇਰੇ ਕੋਲ ਕਹੀ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ ਤੇਰੇ ਕੋਲੇ।
ਮੈਂ ਤਾਂ ਲਾ ਕੇ ਚੁਣ ਝੁੱਟ ਜਾਣਾ ਹੀ ਘਰੇ ਹਨਾ, ਇੱਥੋਂ ਐ ਸਾਰੇ ਮੱਚ ਜਾਣੇ ਇਹਨਾਂ ਨੇ।
ਲਾਉਣ ਤੈਨੂੰ ਜਾਣ ਹੀ ਦੇਣਾ ਸੀ, ਤੈਨੂੰ ਇੱਥੋਂ ਹੀ ਐ ਸਕਾਟ ਪੰਜ ਮਿੰਟਾਂ ਚ ਉਹ ਉੱਥੇ ਜਾਣੀ ਸੀ ਕਿਲੋਮੀਟਰ ਤੇ ਅੱਗ ਅੱਗ ਆ ਇਹ। ਤੇ ਆ ਜਿਹੜਾ ਪਰਾਲੀ ਇਹ ਝੋਨੇ ਦੀ ਨਹੀਂ, ਇਹ ਬਈ ਧੁੱਕ ਕੇ ਬਣ ਮੱਚੂਗਾ। ਆ ਕੱਲ ਤੇਰੇ ਵਰਗਾ ਇੱਕ ਟੀਵੀ ਤੇ ਇਹਦਾ ਮੈਂ ਵੀਡੀਓ ਨਹੀਂ ਬਣਾਈ, ਤੂੰ ਪਿੰਡ ਦਾ ਮੇਰੇ।
ਬਰੂਦ ਬਣੀ ਪਈ ਆ ਤਾਂ ਬਾਈ।
ਨੁਕਸਾਨ ਹੋ ਜਾਣਾ ਜੀ ਬਾਈ ਸੱਚੀ ਯਾਰ।
ਬਾਈ ਇਹ ਗਾਂਹ ਵਧੋ ਨਾ ਇੰਨਾ ਨਾ ਤੁਸੀਂ ਮਗਰ ਲੱਗੋ ਡਾਕਟਰਾਂ ਦੇ ਮਾਰਾਂ ਦੇ। ਮੂੰਗੀ ਹਜੇ ਮਹੀਨਾ ਪਈ ਆ, ਮਹੀਨੇ ਨੂੰ ਮੂੰਗੀ ਲੱਗੂ, ਤੇ ਜੇ ਸਹੀ ਮੂੰਗੀ ਲੈਣੀ ਆ ਨਾ ਤਿੰਨ ਮਹੀਨਿਆਂ ਨੂੰ ਲੱਗੂਗੀ, ਜਿਹੜੇ ਰਾਜਸਥਾਨ ਵਾਲੇ ਬੀਜਦੇ ਆ। ਫਿਰ ਤੇਰੇ ਵਰਗੇ ਗ੍ਰਾਮੋਂ ਕਰ ਕਰ ਉੱਤੇ ਜ਼ਹਿਰ ਉਹਨੂੰ ਪਕਾਉਂਦੇ ਆ ਝੋਨਾ ਲਾਉਣ ਮਾਰੇ। ਅੱਧਾ ਮੱਕੀ ਵਾਲੇ ਲਾਉਣਗੇ ਮੱਕੀ ਆ, ਇਹਦੇ ਵਿੱਚ ਪਾਣੀ ਛੱਡ ਕੇ ਸਿੱਧਾ, ਨਾਲੇ ਰੇਹ ਬਣੇ ਇਹਦੀ।
ਪਤਾ ਯਾਰ ਭਾਈ ਊਂ ਵੀ ਵਾਹਨ ਤਾਂ ਵਿਹਲਾ ਹੀ ਆ ਹੁਣ ਤਾਂ ਹਨਾ।
ਆਈਂ ਵਾਹ ਕੇ ਟਰੈਕਟਰ ਏਡੇ ਏਡੇ ਕਾਹਦੇ ਕਾਹਦੇ ਵਾਸਤੇ ਲੈਣੇ ਫੋਰ ਬਾਈ ਫੋਰ ਤੂੰ? ਮੇਰੇ ਵਰਗਾ ਤਾਂ ਹੋਵੇ ਆਸ਼ੇ ਵਾਲਾ, ਚੱਲ ਵਹਿੰਦੀ ਨਹੀਂ।
ਮੈਂ ਤਾਂ ਨੁਕਸਾਨ ਕਰਤਾ ਯਾਰ,
ਇਹਦਾ ਤੂੰ ਇੱਕ ਫੁੱਟ ਥੱਲੇ ਧੱਕ ਦੇਗਾ, ਤਗੜਾ ਟਰੈਕਟਰ ਛੱਡ ਕੇ।
ਬਹੁਤ ਵੱਡੀ ਗਲਤੀ ਕਰ ਲਈ ਯਾਰ।
ਯਾਰ ਦਿਮਾਗ ਤੋਂ ਆ ਕੰਮ ਲੈ ਲਓਗਾ ਯਾਰ, ਕਿਉਂ ਇਹਨੇ ਕਾਹਦੇ ਕਾਲੀ ਮੂੰਗੀ ਲਾ ਕੇ ਕਰਨੀ ਕੀ ਹੈ? ਤੂੰ ਖਾਣੀ ਹੈ ਮੂੰਗੀ?
ਸਾਡੀਆਂ ਤਾਂ ਪੜ੍ਹਾਈਆਂ ਹੀ ਕਿਸੇ ਕੰਮ ਨਹੀਂ ਯਾਰ।
ਪੜਾਈਆਂ ਹੀ ਤਾਂ ਆਈਆਂ ਮਾੜਾ ਮੋਟਾ। ਹੁਣ ਅੱਧੇ ਆ ਮੱਕੀ ਦਾ ਵਾਹਣ ਤਿਆਰ ਕਰਨ ਵਾਸਤੇ ਅੱਗ ਮਚਾਉਣਗੇ, ਇਹਨੂੰ ਕੀ ਹੈ? ਮੈਂ ਕਹਿਣਾ ਕਣਕ ਦੇ ਨਾੜ ਨੂੰ ਅੱਗ ਲਾਉਂਦਾ ਤੇ ਝੋਨੇ ਦੇ ਨਾੜ ਨੂੰ ਅੱਗ ਲਾਉਣੀ ਮਜਬੂਰੀ ਆ ਆਪਣੀ। ਆ ਤਾਂ ਇਹਦਾ ਵਿੱਚ ਲਾਏ ਤਾਂ ਪੰਜ ਦਿਨਾਂ 'ਚ ਮਿੱਟੀ ਹੋ ਜਾਣਾ, ਪਾਣੀ ਲਾ ਕੇ ਇੱਕ ਮਾਰ ਕੇ ਤਵੀਆਂ ਚ, ਦੂਜੀ ਵਾਹ ਜੀ ਛੱਡ ਦੇ ਚ।
ਊਂ ਵੀ ਵਿਹਲਾ ਹੀ ਆ, ਤੂੜੀ ਬਣ ਗਈ ਵਾਹਣਾ ਥੋੜ੍ਹਾ ਵੱਟਾਂ ਤੇ ਹੀ ਰਹਿ ਗਿਆ ਇਕੱਲਾ। ਮੈਂ ਤਾਂ ਕਿਹਾ ਵੱਟਾਂ ਵਾਲਾ ਮਚਾ ਜਾਂਦਾ ਚੱਲ।
ਵੱਟਾਂ ਵੁੱਟਾਂ ਆਣੀਆਂ ਨੇ ਤਾਂ ਖੜਨਾ ਹੀ ਨਹੀਂ ਸੀ, ਇਹਦਾ ਤੈਨੂੰ ਲੋੜ ਹੀ ਨਹੀਂ ਮਚਾਉਣ ਦੀ। ਆ ਤਾਰਾਂ ਹੀ ਆ, ਉੱਥੋਂ ਜੋੜ ਪੈ ਗਿਆ ਤੇ ਅੱਗ ਲਾ ਕੇ ਉੱਥੇ ਹੋ ਜਾਣਾ।
ਆ ਤਾਂ ਯਾਰ ਗਲਤੀ ਬਹੁਤ ਵੱਡੀ ਹੋ ਗਈ ਮੈਥੋਂ ਯਾਰ।
ਕੱਲ ਵੀਹ ਕਿੱਲੇ ਮੱਚੇ ਆ,
ਆ ਤਾਂ ਯਾਰ ਤੂੰ ਮੇਰੇ ਅੱਖਾਂ ਹੀ ਖੋਲਤੀਆਂ। ਚੱਲ ਆਇਆ ਯਾਰ, ਮੈਂ ਨਹੀਂ ਲਾਉਂਦਾ ਬਾਈ ਯਾਰ, ਮੈਂ ਤਾਂ ਚਾਰਾਂ ਨੂੰ ਹੋਰ ਵੀ ਦੱਸੂਗਾ।
ਅੱਖਾਂ ਨਹੀਂ ਖੋਲਦੀਆਂ। ਮੈਂ ਨਾ ਹੁੰਦਾ ਤੂੰ ਕੰਮ ਕਰਤੇ ਪਤੰਦਰਾ, ਪਸ਼ੂ ਸਾਡੇ ਭੁੱਖੇ, ਤੂੜੀ ਮਿਲਣੀ ਵੀ ਨਹੀਂ ਸੀਗੀ ਕਿਸੇ ਤੋਂ।
ਆ ਤਾਂ ਯਾਰ ਬਚਾ ਤੇ ਯਾਰ ਤੂੰ।
ਆ ਬਚਾ ਤੇ ਇੰਨੀ ਕਾਹਲੀ ਕਾਹਦੀ ਯਾਰ ਕਰਦੇ ਆ? ਮੱਕੀ ਨੂੰ ਕੀ ਤੁਹਾਡੇ ਹਜੇ ਘਲਾੜੀ ਚਾਹੀ ਆ? ਮੱਕੀ ਨਾ ਕਣਕ ਬੀਜ, ਮੱਕੀ ਬੀਜ ਲੈਂਦਾ ਇਹ ਚ ਤੂੰ।
ਗੱਲ ਤਾਂ ਸਹੀ ਆ ਤੇਰੀ ਯਾਰ,
ਵਾਹਣ ਕਿੰਨਾ? ਪੱਚੀ ਕਿੱਲੇ ਵਾਹਣ ਆ ਤੇ ਇੱਥੋਂ ਕਿੱਲਾ ਆਪਦੇ ਪੱਠਿਆਂ ਵਾਸਤੇ ਵੀ ਨਹੀਂ ਰੱਖੀਦਾ। ਕਾਹਦਾ ਚਾਰ ਵਾਸਤੇ?
ਗੱਲ ਤਾਂ ਤੇਰੀ ਸਹੀ ਹੈ ਯਾਰ।
ਤੂੰ ਮੂੰਗੀ ਨੂੰ ਕਿੱਥੇ ਲੈ ਜਾਂਦਾ ਮੂੰਗੀ ਤੂੰ?
ਹਵਾ ਵਗੀ ਜਾਂਦੀ, ਕੰਮ ਤਾਂ ਹੋ ਗਿਆ ਯਾਰ।
ਮੂੰਗੀ ਹਜੇ ਮਹੀਨਾ ਨਹੀਂ ਲੋੜ ਇਹਨੂੰ, ਪਾਣੀ ਲਾ ਦੋ।
ਉਹ ਟਟੀਰੀਆਂ ਫਿਰਦੀਆਂ ਵਿਚਾਰੀਆਂ ਵਿੱਚ ਬੱਚੇ ਕੱਢੇ,
ਇਹਦਾ ਬੱਚੇ ਆਂਡੇ ਦਾ ਇਹਦਾ ਬੜਾ ਕੋ ਮੱਚਣਾ ਹੀ। ਉਹ ਦਰਖਤ ਦਰਖਤਾਂ ਤੇ ਆਲ ਨੇ ਤੇ ਸਾਰੇ ਜੱਟਾਂ ਨੂੰ ਤਾਂ ਮੁੜ ਕੇ ਜਿਹੜੇ ਆ ਜਿਹੜੇ ਚਾਰ ਚਾਰ ਪੜੇ ਆ ਲਾਲ ਚਿੱਤੜਾਂ ਵਾਲੇ, ਇਹ ਮੁੜ ਕੇ ਭੈਣ ਚ ਕਮੈਂਟ ਕਰਦੇ ਆ ਬਈ ਜੱਟੋ ਤੁਸੀਂ ਉਹ ਕਰਦੇ ਆ ਉਹ ਕਰਦੇ ਆ,
ਨੁਕਸਾਨ ਹੀ ਬਹੁਤ ਕਰਤੇ ਮੈਂ ਤਾਂ ਯਾਰ। ਬਚਾ ਤਾਂ ਯਾਰ, ਸਹੀ ਗੱਲ ਆ, ਬਦਨਾਮੀ ਜੱਟਾਂ ਦੀ ਕਰਾਈ ਜਾਂਦੇ ਆ ਯਾਰ।
ਤੁਹਾਡੇ ਵਰਗੇ ਕਰਾਉਂਦੇ ਆ।
ਮੈਂ ਮੰਨਦਾ ਗਲਤੀ ਯਾਰ ਬਾਈ।
ਹਾਂ, ਇਹ ਕੰਮ ਥੋੜਾ ਹੁੰਦਾ।
ਚੱਲ ਕੋਈ ਨਹੀਂ ਬਾਈ, ਮੈਂ ਹੁਣ ਪਾਣੀ ਛੱਡਦਾ ਚੰਗਾ, ਪਰ ਜਨਰੇਟਰ ਉਸੇ ਕੰਮ ਨੂੰ ਹੀ ਲਾਵਾਂਗੇ ਹੁਣ।
ਜਨਰੇਟਰ ਪਾਣੀ ਲਾ, ਰੇਹ ਬਣੇ ਚ ਵਾਹਵੇ ਅੱਗੇ ਵਾਹੁੰਦੀ ਰਹੇ, ਨਾਲੇ ਵਾਹਣ ਠੰਡਾ ਹੋਵੇ। ਅੱਗ ਲਾਏ ਤੋਂ ਕੀ ਮਿਲ ਜੂਗਾ ਵਾਹਣ ਨੂੰ?